ਆ ਸਾਡੀਆਂ ਭੈਣਾਂ ਮਾਵਾਂ ਬੈਠੀਆਂ, 1000 ਰੁਪਈਆ ਦਿੱਤਾ ਹੈ ਕੇਜਰੀਵਾਲ ਜਾਂ ਭਗਵੰਤ ਨੇ? ਨਿਰਾ ਕੁਫਰ ਹੀ ਤੋਲਿਆ, ਝੂਠ ਹੀ ਬੋਲੇ। ਵੋਟਾਂ ਲੈ ਗਏ, ਬੋਰੀਆਂ ਭਰ ਗਏ। ਉਹਨਾਂ ਦੇ ਵਿੱਚ ਆਏ ਸੀ ਇੱਥੇ, ਆ ਭਰੋ ਫਾਰਮ, ਜਨਾਨੀਆਂ ਦੇ ਫਾਰਮ ਭਰਾਓ। ਇਹ ਭੈਣੇ ਆਪਣਾ ਨੰਬਰ ਦੇ ਦੇ, ਜੇ ਟੈਲੀਫੋਨ ਤੇ ਨੰਬਰ ਨਾ ਹੋਇਆ ਤਾਂ ਤੇਰੀ ਪੈਨਸ਼ਨ ਨਹੀਂ ਆਣੀ। ਜਿਹੜੀ ਵਿਚਾਰੀ ਨੇ ਕਦੀ ਘਰ ਦੇ ਨੂੰ ਨੰਬਰ ਨਹੀਂ ਸੀ ਦਿੱਤਾ, ਉਹਦਾ ਵੀ ਨੰਬਰ ਲਿਖਾ ਲਿਆ ਇਹਨਾਂ। ਜਿਹੜੇ ਆਪਣੇ ਘਰ ਦੇ ਨੂੰ ਨੰਬਰ ਨਹੀਂ ਨਾ ਦਿੰਦੀ ਸਰਪੰਚ ਸਾਹਿਬ, ਉਹਦਾ ਟੈਲੀਫੋਨ ਨੰਬਰ ਵੀ ਲਿਖਵਾ ਲਿਆ। ਕੰਜਰ ਦੇ ਸਾਰਿਆਂ ਦਾ ਨੰਬਰ ਲਿਖਵਾ ਕੇ ਲੈ ਗਏ, ਦਿੱਤਾ ਲਿਆ ਕਿਸੇ ਨੂੰ ਕੁਝ ਨਹੀਂ। ਭਗਵੰਤ ਉਹਨੂੰ ਲੈ ਕੇ ਆਇਆ ਜਿਹਨੂੰ 17 ਵਿੱਚ ਕਹਿੰਦਾ ਸੀ ਜੇ ਨਸ਼ਾ ਦੂਰ ਕਰਨਾ ਤੇ ਪਹਿਲੇ ਹਰਮੀਤ ਸਿੰਘ ਸੰਧੂ ਨੂੰ ਮਾਂਜਾ ਲਾਓ। ਇਹ ਸਹੀ ਹੈ ਕਿ ਨਹੀਂ ਜੀ? ਤੇ ਹੁਣ ਬਾਈ ਆਇਆ ਤੇ ਉਹਨੂੰ ਹੀ ਰੱਖ ਲਿਆ ਇੱਥੇ। ਅਜੇ ਤੱਕ ਤਾਂ ਭਗਵੰਤ ਮਾਨ ਨਸ਼ਾ ਮੁਕਤ ਨਹੀਂ ਹੋਇਆ ਤੇ ਪਿੱਛੇ ਹਰਮੀਤ ਸੰਧੂ ਲੈ ਆਂਦਾ। ਜਿਹੜਾ ਕਾਨੂੰਨ ਨਹੀਂ ਮੰਨਦਾ ਉਹਨੂੰ ਦੂਜੇ ਹਾਊਸ 'ਚ ਘੱਲਿਆ ਜਾਂਦਾ। ਇਹ ਹਾਊਸ ਕਾਨੂੰਨ ਬਣਾਉਣ ਵਾਸਤੇ, ਕਾਨੂੰਨ ਤੋੜਨ ਵਾਸਤੇ ਨਹੀਂ। ਜਿਹਨੂੰ ਹਿੰਦੁਸਤਾਨ ਦੇ ਕਾਨੂੰਨ ਤੇ ਵਿਸ਼ਵਾਸ ਨਹੀਂ, ਉਹਦੇ ਵਾਸਤੇ ਦੂਜਾ ਘਰ ਦਿੱਤਾ ਉਹਨਾਂ ਨੇ, ਜਿੱਥੇ ਸਾਰੇ ਜਾਣੇ ਆਲਰੇਡੀ ਡੱਕੇ ਨੇ। ਇਹ ਘਰ ਉਹਨਾਂ ਵਾਸਤੇ ਜਿਹਨਾਂ ਕਾਨੂੰਨ ਪੰਜਾਬ ਵਾਸਤੇ ਜਾਂ ਆਪਣੇ ਦੇਸ਼ ਵਾਸਤੇ ਬਣਾਇਆ। ਦੂਜੀ ਗੱਲ ਮੈਂ ਕਹਿਣਾ ਚਾਹੁੰਦਾ, ਜਿਸ ਤਰ੍ਹਾਂ ਜਦੋਂ ਵੀ ਅਸੀਂ ਇਸ ਏਰੀਏ ਚ ਆਉਂਦੇ ਹਾਂ, ਅਸੀਂ ਮਰਦੇ ਮੁਜਾਹਿਦ ਸਾਹਿਬ ਪ੍ਰਤਾਪ ਸਿੰਘ ਦੀ ਗੱਲ ਕਰਨੇ, ਕੈਰੋਂ ਸਾਹਿਬ ਪਹਿਲਾ ਮਝੈਲ ਮੁੱਖ ਮੰਤਰੀ ਸੀ। 1956 ਤੋਂ ਲੈ ਕੇ 1964 ਤੱਕ 8 ਸਾਲ ਮੁੱਖ ਮੰਤਰੀ ਰਹੇ। ਇੱਕ ਨੰਬਰ ਦਾ ਸੂਬਾ ਸੀ ਪੰਜਾਬ, ਇੱਕ ਨੰਬਰ ਦਾ। ਅੱਜ 18ਵੇਂ ਨੰਬਰ ਤੇ ਚਲਾ ਗਿਆ। ਅੱਜ ਬਿਮਾਰੂ ਸੂਬਿਆਂ 'ਚ ਸਾਰਿਆਂ ਨਾਲੋਂ ਤੰਦਰੁਸਤ ਇੱਕ ਨੰਬਰ ਦਾ ਸੂਬਾ ਸਰਦਾਰ ਸਾਹਿਬ, ਅੱਜ ਇਹ ਬਿਮਾਰੂ ਸੂਬਿਆਂ 'ਚ। ਕੋਈ ਸੜਕ ਤੁਹਾਡੀ ਮੈਨੂੰ ਦੱਸੋ ਕਿਸੇ ਤੇ ਲੁੱਕ ਪਈ ਤੇ 4 ਸਾਲਾਂ 'ਚ? ਆ ਕੋਈ ਹਾਲਾਂ ਦਾ ਜਵਾਬ ਤੇ ਦੇ ਦਿਆ ਕਰੋ। ਕੋਈ ਹੋਇਆ ਕੰਮ ਕਿਸੇ ਪੰਚਾਇਤ ਦਾ? ਆ ਸਾਡੀਆਂ ਭੈਣਾਂ ਮਾਵਾਂ ਬੈਠੀਆਂ, 1000 ਰੁਪਈਆ ਦਿੱਤਾ ਹੈ ਕੇਜਰੀਵਾਲ ਜਾਂ ਭਗਵੰਤ ਨੇ? ਨਿਰਾ ਕੁਫਰ ਹੀ ਤੋਲਿਆ, ਝੂਠ ਹੀ ਬੋਲੇ। ਵੋਟਾਂ ਲੈ ਗਏ, ਬੋਰੀਆਂ ਭਰ ਗਏ। ਉਹਨਾਂ ਦੇ ਵਿੱਚ ਆਏ ਸੀ ਇੱਥੇ, ਆ ਭਰੋ ਫਾਰਮ, ਜਨਾਨੀਆਂ ਦੇ ਫਾਰਮ ਭਰਾਓ। ਇਹ ਭੈਣੇ ਆਪਣਾ ਨੰਬਰ ਦੇ ਦੇ, ਜੇ ਟੈਲੀਫੋਨ ਤੇ ਨੰਬਰ ਨਾ ਹੋਇਆ ਤਾਂ ਤੇਰੀ ਪੈਨਸ਼ਨ ਨਹੀਂ ਆਣੀ। ਜਿਹੜੀ ਵਿਚਾਰੀ ਨੇ ਕਦੀ ਘਰ ਦੇ ਨੂੰ ਨੰਬਰ ਨਹੀਂ ਸੀ ਦਿੱਤਾ, ਉਹਦਾ ਵੀ ਨੰਬਰ ਲਿਖਾ ਲਿਆ ਇਹਨਾਂ। ਜਿਹੜੇ ਆਪਣੇ ਘਰ ਦੇ ਨੂੰ ਨੰਬਰ ਨਹੀਂ ਨਾ ਦਿੰਦੀ ਸਰਪੰਚ ਸਾਹਿਬ, ਉਹਦਾ ਟੈਲੀਫੋਨ ਨੰਬਰ ਵੀ ਲਿਖਵਾ ਲਿਆ। ਕੰਜਰ ਦੇ ਸਾਰਿਆਂ ਦਾ ਨੰਬਰ ਲਿਖਵਾ ਕੇ ਲੈ ਗਏ, ਦਿੱਤਾ ਲਿਆ ਕਿਸੇ ਨੂੰ ਕੁਝ ਨਹੀਂ। ਸ਼ਰਾਬੀ ਕਬਾਬੀਆਂ ਦੀ ਜਮਾਤ, ਇਹ ਕੋਈ ਬੰਦੇ ਥੋੜਾ ਨੇ।
ਅੱਜ ਤੇ ਸੁਰਗਵਾਸ ਹੋ ਗਏ ਸੋਹਲ ਸਾਹਿਬ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਆਵਾਜ਼ ਮਾਰ ਕੇ ਸਾਰੇ ਭਰਾ ਦੱਸੋ, 3.5 3 ਸਾਲ ਜਦੋਂ ਸੋਹਲ ਸਾਹਿਬ ਜ਼ਿੰਦਾ ਰਹੇ ਨੇ, ਕੋਈ ਇੱਕ ਦਿਨ ਕਿਸੇ ਨੇ ਦਰਸ਼ਨ ਕੀਤੇ ਸੋਹਲ ਸਾਹਿਬ? ਆ ਦੱਸੋ ਜੀ, ਕੋਈ ਕੀਤੇ ਕਿਸੇ ਨੇ? ਉਹ ਜੇ ਕੀਤੇ ਨਹੀਂ ਤੇ ਹੁਣ ਕੀ ਕਰਨਾ ਜੇ ਇਹਨਾਂ ਕੋਲ? ਸਰਦਾਰ ਸਾਹਿਬ, ਹੁਣ ਤੇ ਕੰਮ ਨਿਬੜ ਗਿਆ। ਹੁਣ ਕਿਹਨੂੰ ਲੈ ਕੇ ਆਇਆ ਹੈ ਭਗਵੰਤ? ਉਹਨੂੰ ਲੈ ਕੇ ਆਇਆ ਜਿਹਨੂੰ 17 ਵਿੱਚ ਕਹਿੰਦਾ ਸੀ ਜੇ ਨਸ਼ਾ ਦੂਰ ਕਰਨਾ ਤੇ ਪਹਿਲੇ ਹਰਮੀਤ ਸਿੰਘ ਸੰਧੂ ਨੂੰ ਮਾਂਜਾ ਲਾਓ। ਇਹ ਸਹੀ ਹੈ ਕਿ ਨਹੀਂ ਜੀ? ਤੇ ਹੁਣ ਬਾਈ ਆਇਆ ਤਾਂ ਉਹਨੂੰ ਹੀ ਰੱਖ ਲਿਆ ਇੱਥੇ। ਅਜੇ ਤੱਕ ਤਾਂ ਭਗਵੰਤ ਮਾਨ ਨਸ਼ਾ ਮੁਕਤ ਨਹੀਂ ਹੋਇਆ ਤੇ ਪਿੱਛੇ ਹਰਮੀਤ ਸੰਧੂ ਲੈ ਆਂਦਾ। ਤੇ ਬਾਕੀ ਦੋਵਾਂ ਦੀ ਤੇ ਗੱਲ ਹੀ ਨਾ ਕਰੀਏ। ਬਾਕੀ ਜਿਹੜੇ ਬਾਕੀ ਦੇ ਕੈਂਡੀਡੇਟ ਨੇ, ਇਹ ਤੇ ਗੁਰੂ ਮਹਾਰਾਜ ਸਾਹਿਬ ਹੀ ਮਿਹਰ ਕਰੇ ਨਾ। ਸ਼ਰੀਫ ਕੈਂਡੀਡੇਟ ਹੈ, ਖਾਨਦਾਨੀ ਹੈ। ਇਹਦੇ ਬਾਪ ਵੀ ਇੱਥੇ ਵਿਚਰਦਾ ਸੀ ਸਰ ਜਸਬੀਰ ਸਿੰਘ। ਦਾਦੇ ਦਾ ਵੱਡਾ ਨਾਂ ਸੀ, 25 ਸਾਲ ਇਸੇ ਬੈਲਟ ਤੁਹਾਡੇ ਦਾ ਬਲਾਕ ਸੰਮਤੀ ਦਾ ਚੇਅਰਮੈਨ ਅਜੀਤ ਸਿੰਘ ਬੁਰਜ ਰਿਹਾ। ਇਹਦਾ ਪਰਦਾਦਾ ਜਿਹੜਾ ਸੀ ਸਰ ਜਵਾਹਰ ਸਿੰਘ, ਗੱਲ ਚੰਗੀ ਤਰ੍ਹਾਂ ਸੁਣ ਲਓ ਮੇਰੇ ਵੀਰੋ, ਜਦੋਂ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਪੂ ਜੀ ਹੋਂਦ ਚ ਨਹੀਂ ਸੀ ਆਈ, 1980 ਚ, 1920 ਦੇ ਵਿੱਚ ਪਹਿਲੀ ਵਾਰ ਬਣੀ ਹੈ। ਉਸ ਤੋਂ ਪਹਿਲੇ ਸਾਡੇ ਸ੍ਰੀ ਦਰਬਾਰ ਸਾਹਿਬ ਦੀ ਜਿਹੜੀ ਲੋਕਲ ਮੈਨੇਜਮੈਂਟ ਕਮੇਟੀ ਸੀ, ਉਹਦੀ ਜਵਾਹਰ ਸਿੰਘ 15 ਸਾਲ ਪ੍ਰਧਾਨ ਰਿਹਾ ਸੀ। ਇਹ ਸ਼ਾਇਦ ਤੁਹਾਨੂੰ ਇਲਮ ਨਾ ਹੋਵੇ ਇਸ ਦਾ। ਇਸ ਤੋਂ ਪਹਿਲੇ ਸੁਖਰਾਜ ਜੀ ਫੁੱਲੀਆਂ ਦਾ ਤੇ ਸਾਡੇ ਉਹਨਾਂ ਦਾ ਪਤਾਸਿਆਂ ਦਾ ਪ੍ਰਸ਼ਾਦ ਚੱਲਦਾ ਹੁੰਦਾ ਸੀ। ਫੇਰ ਦੇਗ ਦਾ ਪ੍ਰਸ਼ਾਦ ਸ਼ੁਰੂ ਹੋਇਆ, ਉਹ ਵੀ ਸਰਦਾਰ ਜਵਾਹਰ ਸਿੰਘ ਨੇ ਪ੍ਰਥਾ ਸ਼ੁਰੂ ਕਰਾਈ। ਤੁਹਾਡਾ ਜਿਹੜਾ ਉੱਥੇ ਬਣਿਆ ਸਾਡਾ ਸਰਾਂ ਜਿਹੜੀ ਹੈ ਗੁਰੂ ਰਾਮਦਾਸ ਸਰਾਂ, ਉਹਦਾ ਨੀਂਹ ਪੱਥਰ ਸਰਦਾਰ ਜਵਾਹਰ ਸਿੰਘ ਦਾ ਰੱਖਿਆ। ਹੁਣ ਮੈਨੂੰ ਦੱਸੋ, ਅਸਲ ਪੰਥਕ ਕਿਹੜਾ ਜੀ? ਸਿੱਖ ਸੋਚ ਨਾਲ ਕਿਹੜਾ ਬੱਝਾ? ਪਹਿਰਾਵੇ ਦਾ ਤੇ ਸੋਚ ਦਾ ਬੜਾ ਫਰਕ ਹੈ। ਜਿਹੜੇ ਰੋਜ਼ ਆਪਣੇ ਆਪ ਨੂੰ ਬਹੁਤ ਬਹੁਤ ਕਹਿੰਦੇ ਨੇ ਨਾ ਕਿ ਪੰਥਕ ਸੋਚ ਵਾਲੇ ਆ, ਪੰਥਕ ਸੋਚ ਇਹਨਾਂ ਦੀ ਹੈ ਨਹੀਂ। ਪੰਥਕ ਸੋਚ ਦੇ ਵਿੱਚ ਕੋਈ ਜ਼ਾਤ ਪਾਤ ਨਹੀਂ ਹੈ, ਨਾ ਅਮੀਰੀ ਹੈ ਨਾ ਗਰੀਬੀ ਹੈ। ਮਾਨਸ ਕੀ ਜਾਤ ਸਭ ਇੱਕ ਹੀ ਪਹਿਚਾਨਬੋ, ਗੁਰੂ ਮਹਾਰਾਜ ਸਾਹਿਬ ਦਾ ਹੈ। ਤੇ ਗੁਰੂ ਮਹਾਰਾਜ ਸਾਹਿਬ ਦਾ ਸਾਰਿਆਂ ਨਾਲੋਂ ਵੱਡਾ ਸੰਦੇਸ਼ ਕੀ ਹੈ? ਕਿ ਤੁਸੀਂ ਕਮਜ਼ੋਰ ਦੀ ਰੱਖਿਆ ਕਰਨੀ ਹੈ, ਕਿਸੇ ਤੇ ਪਾਪ ਨਹੀਂ ਕਰਨਾ, ਰੱਖਿਆ ਕਰਨੀ ਉਹਨਾਂ ਦੀ। ਤੇ ਮੈਂ ਤੁਹਾਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ, ਵੇਖੋ ਭੰਗੜੇ ਤੇ ਗਿੱਧੇ ਬੜੀ ਮੁਸ਼ਕਲ ਕਾਂਗਰਸ ਨੇ ਸ਼ੁਰੂ ਕਰਵਾਏ ਇਸ ਬੈਲਟ 'ਚ। ਆ ਜਿਹੜੇ ਮੇਰੀ ਉਮਰ ਦੇ ਨੇ, ਬਾਂਹ ਖੜੀ ਕਰਕੇ ਦੱਸੋ।